ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਕਰ ਰਹੇ ਹੋ ਜਿਹੜੀ, ਕਿਸ ਮੁੱਦੇ ਨੂੰ ਲੈ ਕੇ ਮੀਟਿੰਗ ਹੋਈ ਹੈ?
ਪਹਿਲਾਂ ਤਾਂ ਸਾਰਿਆਂ ਨੂੰ ਹਰ ਹਰ ਮਹਾਦੇਵ, ਬੰਮ ਬੰਮ ਭੋਲੇਨਾਥ ਕੀ ਜੈ ਹੋ। ਸੁਧਾਰ ਸਭਾ ਸ੍ਰੀ ਕੇਦਾਰਨਾਥ ਜੀ ਰਜਿਸਟਰਡ ਵੱਲੋਂ ਅੱਜ ਮੰਦਰ ਸ੍ਰੀ ਕੇਦਾਰਨਾਥ ਤੇ ਮੀਟਿੰਗ ਰੱਖੀ ਗਈ ਹੈ। ਇਹ ਮੀਟਿੰਗ ਸ਼ਿਵਰਾਤਰੀ ਦੇ ਮੌਕੇ ਦੀ ਰੱਖੀ ਗਈ ਹੈ ਕਿ ਸ਼ਿਵਰਾਤਰੀ ਨੂੰ ਅਸੀਂ ਕਿਹੜੇ ਕਿਹੜੇ ਪ੍ਰੋਗਰਾਮ ਕਰਨੇ ਹੈ। ਪਹਿਲਾਂ ਤਾਂ ਜਿੰਨੇ ਵੀ ਪ੍ਰੋਗਰਾਮ ਹੋਏ ਹੈ ਸਾਡੇ, ਚਾਹੇ ਉਹ ਡਿਵੈਲਪਮੈਂਟ ਦੀ ਹੋਏ ਹੈ, ਚਾਹੇ ਕੋਈ ਧਾਰਮਿਕ ਕੰਮ ਦੇ ਹੈ, ਬਹੁਤ ਚੜ੍ਹ ਵੱਧ ਕੇ ਹੋਏ ਹੈ। ਇਹ ਸਾਰੇ ਜਿੰਨੇ ਵੀ ਕੰਮ ਹੋ ਚੁੱਕੇ ਆ, ਜਿਹੜੇ ਹੋਣ ਵਾਲੇ ਆ, ਸਾਡੇ ਸਰਪ੍ਰਸਤ ਸਤਨਾਮ ਹਸੀਜਾ ਜੀ ਦੇ ਮਾਰਗਦਰਸ਼ਨ ਤੇ ਹੋ ਰਹੇ ਹੈ, ਕਿਉਂਕਿ ਉਹਨਾਂ ਦੇ ਮਾਰਗਦਰਸ਼ਨ ਤੇ ਅਸੀਂ ਚੱਲ ਰਹੇ ਹਾਂ। ਸਾਡੇ ਜਿੱਦਾਂ ਕਿ ਸਾਡੇ ਚੇਅਰਮੈਨ ਹੈ ਰਣਵੀਰ ਕਾਟੀ ਜੀ, ਵਾਈਸ ਚੇਅਰਮੈਨ 'ਚ ਹਰੀ ਸਿੰਘ ਚੌਹਾਨ, ਸਲਾਹਕਾਰ 'ਚ ਆਪਣੇ ਪਾਠਕ ਜੀ ਹੈ, ਪਾਠਕ ਵੀਰ ਜੀ ਹੈ, ਅਤੇ ਪ੍ਰਧਾਨ ਮਿਥੁਨ ਕੁਮਾਰ ਜੀ ਹੈ, ਜਨਰਲ ਸੈਕਟਰੀ ਆਪਣੇ ਦਲੀਪ ਕੁਮਾਰ ਜੀ ਹੈ, ਖਜ਼ਾਨਚੀ ਮਦਨ ਜੀ ਪੂਰਨ ਜੀ ਹੈ, ਅਤੇ ਸਾਡੇ ਐਡਵਾਈਜ਼ਰ 'ਚ ਸਾਡੇ ਦੋਬਾ ਜੀ ਹੈਗੇ ਆ। ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ ਹੈ, ਸਾਡੇ ਨਾਲ ਮੋਢੇ 'ਤੇ ਮੋਢਾ ਨਾਲ ਲਾ ਕੇ ਰਾਤ ਦਿਨ ਖੜ੍ਹੇ ਹੋਏ ਹੈ। ਇਹ ਸਾਰੇ ਭਗਤ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਹੈ ਮੰਦਰ ਕੇਦਾਰਨਾਥ 'ਤੇ। ਜਿਹੜੀ ਅੱਜ ਦੀ ਮੀਟਿੰਗ ਰੱਖੀ ਹੈ ਅਸੀਂ, ਇਹ ਸ਼ਿਵਰਾਤਰੀ ਕਰਕੇ ਰੱਖੀ ਹੈ ਕਿ ਸ਼ਿਵਰਾਤਰੀ ਨੂੰ ਕਿਹੜੇ ਕਿਹੜੇ ਪ੍ਰੋਗਰਾਮ ਸਾਡੇ ਹੋਣਗੇ। ਸਵੇਰੇ ਚਾਰ ਵਜੇ ਤੋਂ ਭੋਲੇਨਾਥ ਨੂੰ ਅਭਿਸ਼ੇਕ ਹੋਣਾ ਸ਼ੁਰੂ ਹੋ ਜਾਏਗਾ, ਜਲ ਚੜ੍ਹਨਾ ਸ਼ੁਰੂ ਹੋ ਜਾਏਗਾ। ਸੱਤ ਵਜੇ ਤੋਂ ਸਾਡਾ ਵਰਤ ਵਾਲਾ ਪ੍ਰਸ਼ਾਦ ਚੱਲੇਗਾ ਸੁਧਾਰ ਸਭਾ ਵੱਲੋਂ, ਅਤੇ ਉਸ ਤੋਂ ਬਾਅਦ ਨੌ ਵਜੇ ਠੰਡਾਈ ਦਾ ਪ੍ਰਸ਼ਾਦ ਚੱਲੇਗਾ। ਗਿਆਰਾਂ ਵਜੇ ਸਾਡੇ ਮੈਂਬਰ ਸਾਹਿਬਾਨ ਹੈ ਜੁਗਨੂ ਜੀ ਅਤੇ ਉਹਨਾਂ ਦੇ ਇੱਕ ਦੋਸਤ ਹੈ, ਫਰੈਂਡ ਹੈ, ਉਹ ਰਲ ਕੇ ਤਿੰਨ ਸਾਲਾਂ ਤੋਂ ਕੜੀ ਚੌਲ ਦਾ ਲੰਗਰ ਲਾ ਰਹੇ ਹੈ। ਅੱਜ ਚੌਥਾ ਸਾਲ ਹੋਏਗਾ ਉਹਨਾਂ ਨੂੰ। ਉਹ ਸਾਡੇ ਨਾਲ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਹੈ। ਭੋਲੇਨਾਥ ਉਹਨਾਂ ਦੀ ਮਨੋਕਾਮਨਾ ਪੂਰਨ ਕਰੇ, ਹਰੇਕ ਭਗੋ ਹਰੇਕ ਭਗਤ ਦੀ ਭੋਲੇਨਾਥ ਮਨੋਕਾਮਨਾ ਪੂਰਨ ਕਰੇ। ਅਤੇ ਜਿਹੜਾ ਸਾਡਾ ਸ਼ਾਮ ਦਾ ਪ੍ਰੋਗਰਾਮ ਹੈ, ਸ਼ਾਮ ਨੂੰ ਸਾਡਾ ਏਕ ਸ਼ਾਮ ਭੋਲੇ ਕੇ ਨਾਮ ਸ਼ਿਵ ਜਾਗਰਣ ਰੱਖਿਆ ਗਿਆ ਪਹਿਲੀ ਵਾਰ ਪਟਿਆਲਾ 'ਚ ਇਹ ਮੰਦਰ ਕੇਦਾਰਨਾਥ 'ਤੇ, ਜਿਸ 'ਚ ਸਾਡਾ ਅੱਠ ਵਜੇ ਜੋਤੀ ਰਸਮ ਹੋਏਗੀ। ਉਸ 'ਚ ਸਾਡੇ ਡੀ ਸੀ ਸਾਹਿਬ ਪਹੁੰਚ ਰਹੇ ਹੈ ਮੁੱਖ ਮਹਿਮਾਨ ਵਜੋਂ, ਅਤੇ ਹੋਰ ਵੀ ਬਹੁਤ ਰਾਜਨੀਤਿਕ ਸ਼ਖਸੀਅਤ ਪਹੁੰਚ ਰਹੀਆਂ ਹਨ ਜਾਗਰਣ 'ਚ। ਸਾਢੇ ਅੱਠ ਵਜੇ ਸਾਡਾ ਲੰਗਰ ਸਟਾਰਟ ਹੋਏਗਾ, ਜੋ ਪ੍ਰਭੂ ਇੱਛਾ ਤੱਕ ਚੱਲੇਗਾ, ਜਿਸ 'ਚ ਸਾਡੇ ਦਸ ਵਜੇ ਸਾਡਾ ਦਿਨ 'ਚ ਬੱਚਿਆਂ ਨੂੰ ਸਵਾ ਸੌ ਡਮਰੂ ਵੰਡਿਆ ਜਾਏਗਾ, ਉਹ ਸਾਡੇ ਪ੍ਰਧਾਨ ਜੀ ਮਿਥੁਨ ਕੁਮਾਰ ਜੀ ਵੰਡਣਗੇ। ਅਤੇ ਸ਼ਾਮ ਨੂੰ ਜਿੰਨੇ ਵੀ ਭਗਤ ਸਾਡੇ ਆਉਣਗੇ, ਸਭ ਨੂੰ ਅਸੀਂ ਇੱਕ ਮਾਨ ਸਨਮਾਨ ਦੇਣਾ, ਕਿਉਂਕਿ ਜਿਹੜੇ ਭਗਤ ਹੈ ਉਹਨਾਂ ਨਾਲ ਸਾਡੀ ਸੁਧਾਰ ਸਭਾ ਹੈਗੀ, ਕਿਉਂਕਿ ਜਿੰਨੇ ਵੀ ਕੰਮ ਹੋਏ ਹੈ ਜਾਂ ਹੋਣ ਵਾਲੇ ਹੈ, ਉਹ ਭਗਤਾਂ ਦੇ ਸਹਿਯੋਗ ਨਾਲ ਹੀ ਹੋਣਗੇ। ਕਮੇਟੀ ਉਸ 'ਚ ਕੁਛ ਨਹੀਂ ਕਰ ਸਕਦੀ ਜਦ ਤੱਕ ਭਗਤ ਨਹੀਂ ਹੋਣਗੇ। ਜੇ ਭਗਤ ਹੋਣਗੇ ਤਾਂ ਸੰਸਥਾ ਹੋਏਗੀ। ਅਸੀਂ ਇਹੀ ਕਹਾਂਗੇ ਭਗਤਾਂ ਨੂੰ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਕਿਉਂਕਿ ਆਉਣ ਵਾਲੇ ਟਾਈਮ 'ਚ ਮੰਦਰ ਦੇ ਅੰਦਰ ਚਿੱਤਰਕਾਰੀ ਸ਼ੁਰੂ ਹੋਣ ਵਾਲੀ ਹੈ। ਇਹ ਦਸ ਅੱਠ ਤਰੀਕ ਨੂੰ ਆਪਣਾ ਸ਼ਿਵ ਜਾਗਰਣ ਤੋਂ ਸ਼ਿਵਰਾਤਰੀ ਪੂਰੀ ਹੋਏਗੀ, ਉਸ ਤੋਂ ਬਾਅਦ ਬਾਰਾਂ ਤੇਰਾਂ ਤਰੀਕ ਨੂੰ ਆਪਣਾ ਅੰਦਰਲਾ ਚਿੱਤਰਕਾਰੀ ਵਾਲਾ ਕੰਮ ਸ਼ੁਰੂ ਹੋ ਜਾਏਗਾ। ਇਹ ਜਿੰਨੇ ਵੀ ਕੰਮ ਹੋ ਰਹੇ ਹੈ, ਸਾਰੀ ਸੁਧਾਰ ਸਭਾ ਰਲ ਕੇ ਕਰ ਰਹੀ ਹੈ। ਸਾਡੇ ਸਰਪ੍ਰਸਤ ਦੇ ਮਾਰਗਦਰਸ਼ਨ ਨਾਲ ਚੱਲ ਰਹੇ ਹੈ, ਸਤਨਾਮ ਹਸੀਜਾ ਜੀ ਦੇ ਮਾਰਗਦਰਸ਼ਨ ਨਾਲ ਚੱਲ ਰਹੇ ਹੈ। ਭੋਲੇਨਾਥ ਉਹਨਾਂ ਦੇ ਪਰਿਵਾਰ ਨੂੰ, ਸਾਰੇ ਸਾਡੇ ਸੁਧਾਰ ਸਭਾ ਦੇ ਮੈਂਬਰਾਂ ਦੇ ਪਰਿਵਾਰ ਨੂੰ ਭੋਲੇਨਾਥ ਤੰਦਰੁਸਤੀਆਂ ਬਖਸ਼ਣ। ਭੋਲੇਨਾਥ ਹਰ ਪਰਿਵਾਰ ਦੀ ਮਨੋਕਾਮਨਾ ਪੂਰਨ ਕਰੇ, ਹਰ ਭਗਤਾਂ ਦੀ ਮਨੋਕਾਮਨਾ ਪੂਰਨ ਕਰੇ। ਹਰ ਹਰ ਮਹਾਦੇਵ, ਬੰਮ ਬੰਮ ਭੋਲੇਨਾਥ ਕੀ ਜੈ।
ਹਾਂਜੀ, ਅੱਜ ਜਿਹੜੀ ਮੀਟਿੰਗ ਕਰ ਰਹੇ ਹੋ ਜੀ, ਕੀ ਮਕਸਦ ਕੀ ਹੈ?
ਹਾਂਜੀ, ਸੁਧਾਰ ਸਭਾ ਸ੍ਰੀ ਕੇਦਾਰਨਾਥ ਰਜਿਸਟਰਡ ਮਥੁਰਾ ਵੱਲੋਂ ਪਟਿਆਲਾ ਵੱਲੋਂ ਅੱਜ ਸਾਡੇ ਸ੍ਰੀ ਮੰਦਰ ਕੇਦਾਰਨਾਥ ਵਿੱਚ ਤੇ ਸ਼ਿਵ ਜਾਗਰਣ ਰਖਾਇਆ ਗਿਆ ਹੋਇਆ ਇੱਕ ਸ਼ਾਮ ਭੋਲੇ ਬਾਬਾ ਦੇ ਨਾਮ ਤੇ। ਇਹ ਮੀਟਿੰਗ ਇਸ ਵਾਸਤੇ ਰੱਖੀ ਹੋਈ ਹੈ ਕਿ ਤਾਂ ਜੋ ਸਾਰੇ ਹੀ ਭਗਤਾਂ ਨੂੰ ਅਸੀਂ ਸੰਦੇਸ਼ ਦੇ ਸਕੀਏ ਕਿ ਵੀ ਸ਼ਿਵ ਜਾਗਰਣ ਵਾਲੇ ਦਿਨ ਆਓ, ਵੱਧ ਤੋਂ ਵੱਧ ਸੇਵਾ ਕਰੋ। ਤੇ ਅਸੀਂ ਸੁਧਾਰ ਸਭਾ ਸ੍ਰੀ ਕੇਦਾਰਨਾਥ ਰਜਿਸਟਰ ਵੱਲੋਂ ਇੱਕ ਸਾਨੂੰ ਸ਼ਿਵਲਿੰਗ ਦਾ, ਬਰਫ਼ ਦਾ ਸ਼ਿਵਲਿੰਗ ਬਣਾਉਣਗੇ ਤੇ ਪਲੱਸ ਇਹ ਸਾਰਾ ਮੀਟਿੰਗ ਇਸ ਵਾਸਤੇ ਕੀਤੀ ਹੈ ਵੀ ਕਿੱਥੇ ਕਾਊਂਟਰ, ਕਿੱਥੇ ਸਭ ਕੁਛ ਸੈਟਿੰਗ ਕਰਨੀ ਹੈ। ਬਾਕੀ ਸਾਡੇ ਵਾਈਸ ਚੇਅਰਮੈਨ ਜੀ ਹਰੀ ਸਿੰਘ ਚੌਹਾਨ ਜੀ ਦੱਸਣ।
ਗੁਣਗਾਨ ਕਰਨ ਵਾਸਤੇ ਕੌਣ ਅਤਿਥੀ ਆ ਰਹੇ?
ਅੱਛਾ, ਰਵੀ ਖਾਨ ਸਾਹਿਬ ਆ ਰਹੇ ਨੇ।